ਮਾਛੀਵਾੜੇ ਦੇ ਜੰਗਲਾਂ ਵਿੱਚ ਸੁੱਤਾ, ਹੇਠਾਂ ਸੂਲਾਂ ਦੀ ਛੇਜ ਵਿਛਾਏ ਕੇ ਜੀ।
ਹੇਠਾਂ ਸੂਲਾਂ ਦੀ ਛੇਜ ਵਿਛਾਏ ਕੇ ਜੀ, ਹੇਠਾਂ ਸੂਲਾਂ ਦੀ ਛੇਜ ਵਿਛਾਏ ਕੇ ਜੀ।
ਉੱਤੇ ਮਖਮਾਲੀ ਸੇਜਾਂ ਦੇ ਸੌਣ ਵਾਲਾ, ਸੌਣ ਵਾਲਾ, ਸੌਣ ਵਾਲਾ, ਉੱਤੇ ਮਖਮਾਲੀ ਸੇਜਾਂ ਦੇ ਸੌਣ ਵਾਲਾ, ਸੁੱਤਾ ਜੰਗਲਾਂ ਵਿੱਚ ਅੱਜ ਆਏ ਕੇ ਜੀ।
ਸੁੱਤਾ ਜੰਗਲਾਂ ਵਿੱਚ ਅੱਜ ਆਏ ਕੇ ਜੀ, ਸੁੱਤਾ ਜੰਗਲਾਂ ਵਿੱਚ ਅੱਜ ਆਏ ਕੇ ਜੀ।
ਅੱਜ ਸੌਂ ਗਿਆ ਬੇਪਰਵਾਹ ਹੋਇਆ, ਸਿੱਖੀ ਲਈ ਸਰਬੰਸ ਲਟਾਏ ਕੇ ਜੀ।
ਸਿੱਖੀ ਲਈ ਸਰਬੰਸ ਲੁਟਾਏ ਕੇ ਜੀ, ਸਿੱਖੀ ਲਈ ਸਰਬੰਸ ਲੁਟਾਏ ਕੇ ਜੀ।
ਹਾਲ ਆਖਦਾ ਮਿੱਤਰ ਪਿਆਰੇ ਤਾਈਂ, ਹਾਲ ਆਖਦਾ ਮਿੱਤਰ ਪਿਆਰੇ ਤਾਈਂ, ਰਿਆ ਸ਼ੁਕਰ ਗੁਜ਼ਾਰ ਗਾਏ ਗਾਏ ਕੇ ਜੀ।
ਰਿਹਾ ਸ਼ੁਕਰ ਗੁਜ਼ਾਰ ਗਾਏ ਗਾਏ ਕੇ ਜੀ, ਰਿਹਾ ਸ਼ੁਕਰ ਗੁਜ਼ਾਰ ਗਾਏ ਗਾਏ ਕੇ ਜੀ।
ਤੇਰਾ ਸ਼ੁਕਰ ਗੁਜ਼ਾਰ ਹਾਂ ਮਾਲਕਾ ਮੈਂ, ਪਿਤਾ ਆਖਦਾ ਸੀਸ ਨਿਵਾਏ ਕੇ ਜੀ।
ਪਿਤਾ ਆਖਦਾ ਸੀਸ ਨਵਾਏ ਕੇ ਜੀ, ਪਿਤਾ ਆਖਦਾ ਸੀਸ ਨਵਾਏ ਕੇ ਜੀ।
ਅੱਜ ਸੌਂ ਗਿਆ ਬੇਪਰਵਾਹ ਹੋਇਆ, ਅੱਜ ਸੌਂ ਗਿਆ ਬੇਪਰਵਾਹ ਹੋਇਆ, ਚਾਰੇ ਲਾਲਾਂ ਨੂੰ ਤੇਰੇ ਲੇਖੇ ਲਾਏ ਕੇ ਜੀ।
ਚਾਰੇ ਲਾਲਾਂ ਨੂੰ ਤੇਰੇ ਲੇਖੇ ਲਾਏ ਕੇ ਜੀ, ਚਾਰੇ ਲਾਲਾਂ ਨੂੰ ਤੇਰੇ ਲੇਖੇ ਲਾਏ ਕੇ ਜੀ।
ਤੇਰਾ ਦਾਸ ਹਾਂ ਰਜਾ ਵਿੱਚ ਰਿਆ ਰਾਜੀ, ਆਪ ਰੱਖਿਆ ਤੁਸਾਂ ਟਕਾਏ ਕੇ ਜੀ।
ਆਪ ਰੱਖਿਆ ਤੁਸਾਂ ਟਿਕਾਏ ਕੇ ਜੀ, ਆਪ ਰੱਖਿਆ ਤੁਸਾਂ ਟਿਕਾਏ ਕੇ ਜੀ।
ਖੇੜੇ ਵਿੱਚ ਹੈ ਬੈਂਕੀਆ ਗੁਰੂ ਪੂਰਾ, ਗੁਰੂ ਪੂਰਾ, ਗੁਰੂ ਪੂਰਾ, ਖੇੜੇ ਵਿੱਚ ਹੈ ਬੈਂਕੀਆ ਗੁਰੂ ਪੂਰਾ, ਮਾਛੀਵਾੜੇ ਆਰਾਮ ਫਰਮਾਏ ਕੇ ਜੀ।
ਮਾਛੀਵਾੜੇ ਆਰਾਮ ਫਰਮਾਏ ਕੇ ਜੀ, ਮਾਛੀਵਾੜੇ ਆਰਾਮ ਫਰਮਾਏ ਕੇ ਜੀ।
ਪੰਥ ਨੂੰ ਚੜ੍ਹਦੀ ਕਲਾ ਦੇ ਸੰਦੇਸ਼ੇ ਦੇਣ ਵਾਲੇ ਕਲਗੀਧਰ ਪਾਤਸ਼ਾਹ ਦੇ।